ਨਾ ਸਾਡਾ ਪਿੰਡ ਹੈਗਾ ਇੱਥੇ, ਨਾ ਸਾਨੂੰ ਪਤਾ।
ਹਾਂਜੀ।
ਮੈਂ ਕਹਿੰਦਾ ਸਾਡੇ ਇੱਥੇ ਪਿੰਡ ਨਹੀਂ ਹੈਗਾ, ਨਾ ਸਾਨੂੰ ਪਤਾ।
ਨਹੀਂ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਹੁਣ ਕੀ ਰਿਪੇਅਰ ਕਰ ਰਹੇ ਹੋ ਇਹਨੂੰ?
ਹਾਂਜੀ ਹਾਂ।
ਤੇ ਇਹ ਤਾਂ ਹੁਣ ਭਰਿਆ ਪਿਆ, ਇਹਨੂੰ ਫਿਰ ਖਾਲੀ ਕਰਾਉਣ ਲਈ ਤੁਸੀਂ ਕਿਹਾ ਕਿਸੇ ਨੂੰ?
ਹਾਂ, ਕਿਹਾ ਸੀਗਾ, ਜਮੇਦਾਰ ਨੂੰ ਕਿਹਾ ਸੀਗਾ।
ਹਾਂ।
ਉਹ ਕਹਿੰਦਾ ਮੈਨੂੰ ਰਿਪੋਰਟ ਜਾ ਕੇ ਉੱਥੇ ਲਿਖਵਾ, ਕੀ ਕਹਿੰਦਾ ਸਾਈਨ ਕਰਵਾ ਉੱਥੇ ਜਾ ਕੇ।
ਤੁਸੀਂ ਕਰਨ ਆਏ ਉੱਥੇ?
ਹਾਂ, ਅਸੀਂ ਮੈਂ ਮੈਂ ਸਾਨੂੰ ਕੀ ਪਤਾ ਕਿੱਥੇ ਹੁੰਦਾ ਨਹੀਂ ਹੁੰਦਾ ਜੀ।
ਨਹੀਂ, ਤੁਸੀਂ ਕਰਨ ਕੀ ਆਏ ਇੱਥੇ ਹੁਣ ਇਹਨੂੰ? ਆਹ ਟਾਇਰ ਲਾਉਣ ਆਏ ਹੋ ਤੁਸੀਂ ਇੱਥੇ?
ਆ ਟਾਇਲ ਲਾਉਂਦੇ ਆ ਭਾਈ। ਹਾਂ ਹਾਂ ਜੀ।
ਤੇ ਤੁਸੀਂ ਇਹਨੂੰ ਕ- ਕਿਹਾ ਵੀ ਜਾ ਕੇ ਨਗਰ ਕੌਂਸਲ ਨੂੰ ਕਿਹਾ, ਅਧਿਕਾਰੀ ਨੂੰ ਵੀ ਇਹਨੂੰ ਭਾਈ ਸਾਫ਼ ਕਰਾਓ ਇੱਥੇ ਪਾਣੀ।
ਹਾਂ ਜੀ, ਹਾਂ ਜੀ, ਸਾਫ਼ ਕਰੋ। ਹਾਂ ਜੀ, ਹਾਂ ਜੀ, ਹਫਤਾ ਪਹਿਲੇ ਕਿਹਾ ਸੀਗਾ।
ਕੀ ਕਹਿੰਦੇ ਫਿਰ? ਕੀ ਕਹਿੰਦੇ ਫਿਰ?
ਕਹਿੰਦਾ ਉੱਥੇ ਜਾ ਕੇ ਦਰਖਾਸਤ ਲਿਖਾਓ।
ਦਰਖਾਸਤ ਲਗਾਓ ਕਿ ਨਗਰ ਕੌਂਸਲ ਦਾ ਕੋਈ ਫਰਜ਼ ਨਹੀਂ ਬਣਦਾ ਹੈਗਾ ਵੀ ਇਹਨੂੰ ਸਾਫ਼ ਕੀਤਾ ਜਾਵੇ, ਪਾਣੀ ਬਾਹਰ ਨਿਕਲਦਾ ਇੱਥੋਂ?
ਹਾਂ, ਕਰਨਾ ਚਾਹੀਏ ਜੀ।
ਹੂੰ ਨਗਰ ਕੌਂਸਲ ਦੀ ਨਲਾਇਕੀ ਆ ਫਿਰ ਇਹ, ਨਲਾਇਕੀ ਆ ਨਗਰ ਕੌਂਸਲ ਦੀ।
ਹਾਂ ਜੀ, ਹਾਂ ਜੀ, ਹਾਂ ਜੀ,
ਇਹ ਭਰਿਆ ਪਿਆ ਦੇਖੋ। ਹਾਂਜੀ, ਖੜੇ ਆ ਸਿੱਧੂ ਹਸਪਤਾਲ ਰੋਡ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਬਿਲਕੁਲ ਆਪਣੇ ਫਰਜ਼ਾਂ ਤੋਂ ਪੱਲਾ ਝਾੜ ਚੁੱਕੀ ਹੈ। ਇਹ ਇੱਕ ਇੱਥੇ ਸੀਵਰੇਜ ਦਾ ਢੱਕਣਾ, ਇੱਥੋਂ ਨਾਲ ਲੱਗਦੇ ਨਲਕੇ ਦਾ ਪਾਣੀ ਆਉਂਦਾ। ਜਦੋਂ ਪਾਣੀ ਇਹ 'ਚ ਆਉਂਦਾ ਤਾਂ ਓਵਰਫਲੋ ਹੋ ਜਾਂਦਾ, ਹੋਰ ਵੀ ਇੱਥੋਂ ਪਿੱਛੋਂ ਅੱਗੋਂ ਪਾਣੀ ਆਉਂਦਾ ਤੇ ਇਸ ਦੀ ਬਿਲਕੁਲ ਵੀ ਸਫਾਈ ਨਹੀਂ ਕਰਾਈ ਗਈ। ਇਹਦਾ ਡੂੰਘਾ ਕਾਫੀ ਹੋਊਗਾ ਇਹ,
ਹਾਂ ਜੀ, ਡੂੰਘਾ ਤਾਂ ਹੋਊਗਾ ਜੀ।
ਡੂੰਘਾ ਦਸ ਫੁੱਟ ਹੋਊਗਾ,
ਹਾਂ ਜੀ, ਇੰਨਾ ਤਾਂ ਹੋਊਗਾ ਮੇਰੇ ਖਿਆਲ।
ਦਸ ਫੁੱਟ ਡੂੰਘਾ ਹੋਊ ਮੇਰੇ ਖਿਆਲ ਦੇ ਵਿੱਚ ਇਹ। ਤੇ ਨਗਰ ਕੌਂਸਲ ਦੇਖੋ ਬਿਲਕੁਲ ਆਪਦੇ ਫਰਜ਼ਾਂ ਤੋਂ ਪੱਲਾ ਝਾੜ ਚੁੱਕੀ ਹੈ। ਤੇ ਦੇਖ ਸਕਦੇ ਹੋ ਕਿ ਸਿੱਧੂ ਹਸਪਤਾਲ ਹਸਪਤਾਲ ਰੋਡ ਦੇ ਉੱਪਰ ਖੜੇ ਆ ਤੇ ਇੱਕ ਜੋ ਇੱਥੇ ਇਹਦੇ ਟਾਈਲਾਂ ਲੱਗੀਆਂ ਜਾ ਰਹੀਆਂ ਨੇ ਢੱਕਣ ਦੇ ਉੱਪਰ, ਪਰੰਤੂ ਇਸ ਨੂੰ ਸਫਾਈ ਕਰਾਉਣ ਵੱਲ ਨਹੀਂ ਤੁਰ ਰਹੀ ਨਗਰ ਕੌਂਸਲ ਵੀ ਇਹਦੀ ਸਫਾਈ ਹੋਵੇ, ਜਿਸ ਕਰਕੇ ਜੋ ਸ਼ਹਿਰ ਦਾ ਸੀਵਰੇਜ ਸਿਸਟਮ ਹੈ ਉਹ ਉਸ ਵਿੱਚ ਸੁਧਾਰ ਆਵੇ, ਕਿਉਂਕਿ ਇਹ ਸੀਵਰੇਜ ਵਿੱਚ ਬ- ਗਾਰ ਭਰ ਚੁੱਕੀ ਹੈ, ਜਿਸ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ। ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰ ਜਾਂਦਾ, ਜਿਸ ਕਰਕੇ ਜੋ ਆਮ ਖਾਸ ਲੋਕ ਨੇ ਬੜੀ ਦਿੱਕਤ ਦਾ ਸਾਹਮਣਾ ਕਰਦੇ ਨੇ। ਤੇ ਨਗਰ ਕੌਂਸਲ ਦੇ ਅਧਿਕਾਰੀ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਇੱਥੇ ਇੱਟ ਲਗਾਉਣ ਲੱਗੇ ਹਾਂ, ਇਸ ਦੀ ਸਫਾਈ ਕਰਵਾਈ ਜਾਵੇ ਤਾਂ ਕਿ ਇੱਟ ਸੌਖੀ ਲੱਗ ਸਕੇ। ਇੱਕ ਹਫ਼ਤਾ ਪਹਿਲਾਂ ਗੱਲ ਹੋਈ ਆ, ਪਰੰਤੂ ਉਹ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਨਹੀਂ, ਤੁਸੀਂ ਜਾ ਕੇ ਉੱਥੇ ਕੰਪਲੇਂਟ ਲਿਖਾ ਕੇ ਆਓ। ਉੱਥੇ ਕੰਪਲੇਂਟ ਹੋਣ ਤੋਂ ਬਾਅਦ ਹੀ ਇਸ ਦੀ ਸਫਾਈ ਕੀਤੀ ਜਾਵੇਗੀ। ਅਸੀਂ ਕਿੰਨੀਆਂ ਵੀਡੀਓ ਪਾ ਚੁੱਕੇ ਹਾਂ ਬਈ ਇਸ ਦੀ ਸਫਾਈ ਕਰਾਈ ਜਾਵੇ, ਕਿਉਂਕਿ ਰੋਡ ਤਾਂ ਬੜਾ ਸਾਫ਼ ਸੁਥਰਾ ਬਣ ਗਿਆ, ਪਰੰਤੂ ਇਸ ਅੰਦਰ ਜੋ ਪਾਈਪਾਂ ਨੇ ਸੀਵਰੇਜ ਦੀਆਂ ਉਹਨਾਂ ਦੀ ਕੋਈ ਨਿਕਾਸੀ ਨਹੀਂ। ਨਾਲ ਲੱਗਦਾ ਇੱਧਰ ਨਾਲਾ, ਉਹ ਨਾਲੇ ਦੀ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਹਰ ਸਾਲ ਉਸ ਨਾਲੇ ਦੀ ਸਫਾਈ ਹੁੰਦੀ ਸੀ।
ਬਿਲਕੁਲ ਨਗਰ ਕੌਂਸਲ ਜਿਹੜੀ ਹੈਗੀ ਆ, ਸਥਾਨਕ ਸਰਕਾਰ ਹੈ, ਆਪਣੇ ਫਰਜ਼ਾਂ ਤੋਂ ਪੱਲਾ ਝਾੜ ਚੁੱਕੀ ਹੈ। ਲੋਕਾਂ ਦੇ ਉੱਪਰ ਮੋਟੇ-ਮੋਟੇ ਟੈਕਸ ਨੇ। ਤੁਸੀਂ ਕੋਈ ਨਕਸ਼ਾ ਪਾਸ ਕਰਾਉਣਾ ਤਾਂ ਉਹ ਚਾਰ ਪੰਜ ਲੱਖ ਤੁਹਾਡੇ ਤੋਂ ਲਿਆ ਜਾਂਦਾ ਹੈ, ਪਰੰਤੂ ਉਹ ਟੈਕਸ ਕਿੱਥੇ ਜਾਂਦੇ ਨੇ? ਅਗਰ ਤੁਸੀਂ ਸ਼ਹਿਰ ਦੇ ਉੱਪਰ ਨਹੀਂ ਲਾਉਣੇ ਹੈਗੇ, ਲੋਕਾਂ ਦੀਆਂ ਜੋ ਛੋਟੀਆਂ-ਛੋਟੀਆਂ ਮੁਸ਼ਕਲਾਂ ਨੇ, ਉਹ ਮੁਸ਼ਕਲਾਂ ਵੀ ਤੁਸੀਂ ਦੂਰ ਨਹੀਂ ਕਰਨੀਆਂ ਹੈਗੀਆਂ। ਸਭ ਤੋਂ ਵੱਡੀ ਜੋ ਮੁਸ਼ਕਲ ਹੁੰਦੀ ਹੈ, ਪਾਣੀ ਦੀ ਨਿਕਾਸੀ ਦੀ ਹੁੰਦੀ ਹੈ। ਕੋਈ ਪਾਣੀ ਦੀ ਨਿਕਾਸੀ ਨਹੀਂ, ਇੱਥੇ ਪ੍ਰਬੰਧ ਨਹੀਂ ਹੈ। ਐਡਾ ਸੋਹਣਾ ਸ਼ਹਿਰ ਹੈ, ਬੜੇ ਸਾਫ ਸੁਥਰੇ ਕਰਦਾ ਲੋਕ ਨੇ ਇੱਥੇ, ਪਰੰਤੂ ਇੱਕ ਮਾੜੇ ਸੀਵਰੇਜ ਦੀ ਭੇਂਟ ਚੜ੍ਹ ਚੁੱਕਿਆ ਇਹ ਸ਼ਹਿਰ ਹੈ। ਖੜ੍ਹੇ ਹਾਂ ਸਿੱਧੂ ਹਸਪਤਾਲ ਰੋਡ ਦੇ ਉੱਪਰ, ਦੇਖ ਸਕਦੇ ਹੋ ਕਿ ਕੀ ਹਾਲਾਤ ਨੇ। ਬਿਲਕੁਲ ਨੱਕੋ ਨੱਕ ਭਰਿਆ ਹੋਇਆ ਤੇ ਬਿਲਕੁਲ ਹੀ ਇਸਦਾ ਪਾਣੀ ਬਾਹਰ ਆਉਣਾ ਸ਼ੁਰੂ ਹੋ ਜਾਏਗਾ। ਇਹ ਨਵੀਂ ਸੜਕ ਹੈ ਜਿਹੜੀ, ਇਸ ਦੇ ਉੱਪਰ ਪਾਣੀ ਖੜ੍ਹਨਾ ਸ਼ੁਰੂ ਹੋ ਜਾਏਗਾ। ਸੋ ਨਗਰ ਕੌਂਸਲ ਹੈ ਜੋ ਜੜ੍ਹ ਹੈ, ਜੜ੍ਹ ਤੱਕ ਨਹੀਂ ਜਾਂਦੀ ਹੈਗੀ, ਸਿਰਫ ਉੱਪਰੋਂ ਉੱਪਰੋਂ ਜੋ ਕੰਮ ਕਰਦੀ ਹੈ, ਗੋਂਗਲੂਆਂ ਤੋਂ ਮਿੱਟੀ ਝਾੜਦੀ ਹੈ। ਸੋ ਮਿਲਦੇ ਹਾਂ ਨਵੇਂ ਅਪਡੇਟਸ ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ।